ਦੋਸਤੋ ਮੈਂ ਰਹੀਏ ਆ ਇਸ ਬੱਚੀ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਵੀ ਦਿਨੇ ਸਾਰਾ ਦਿਨ ਚਾਹ ਦਾ ਕੰਮ ਕਰਦੀ ਆ ਔਰ ਰਾਤ ਨੂੰ ਪੜਦੀ ਔਰ ਇਹਨੂੰ ਮੈਂ ਪੁੱਛਿਆ ਪਲੱਸ 2 ਚ ਪੜਦੀ ਬੱਚੀ ਤੇ ਪਲੱਸ 2 ਚ ਤੇ ਨਾਲ ਇਹਦਾ ਭਰਾ ਉਹ 9ਵੀਂ ਕਲਾਸ ਦੇ ਵਿੱਚ ਪੜਦਾ ਤੇ ਨਾਲ ਇਹਦੇ ਮਾਤਾ ਜੀ ਨੇ ਜਿਨ੍ਹਾਂ ਨੂੰ ਨੇ ਮੈਂ ਦੇਖ ਰਿਹਾ ਸੀਗਾ ਵੀ ਇਹ ਚਾਹ ਬਣਾ ਰਹੀ ਆ ਤੇ ਉਹ ਭਾਂਡੇ ਮਾਂਜ ਰਹੇ ਆ ਔਰ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਾ ਕੇ ਪੁੱਛਣਾ ਕਿਸੇ ਨੂੰ ਵੀ ਬੱਚੇ ਬਣਨਾ ਕੀ ਹੈ ਜ਼ਿੰਦਗੀ 'ਚ ਵੱਡੇ ਹੋ ਕੇ ਭਰਾ ਨੇ ਵੀ ਕਿਹਾ ਕਿ ਮੈਂ ਆਪਣਾ ਕਾਰੋਬਾਰ ਕਰਨਾ ਔਰ ਇਹਨੂੰ ਮੈਂ ਪੁੱਛਿਆ ਕਹਿੰਦੀ ਲੋਕਾਂ ਨੇ ਮੈਨੂੰ ਬੜੇ ਮਿਹਨੇ ਮਾਰੇ ਆ ਆਪਣੀ ਲੋੜ ਲਈ ਮੈਂ ਆਪਣਾ ਚਾਹ ਦਾ ਕੰਮ ਸ਼ੁਰੂ ਕੀਤਾ ਆਪਣੇ ਪਰਿਵਾਰ ਦੇ ਖਰਚੇ ਲਈ ਆਪਣੀ ਪੜ੍ਹਾਈ ਦੇ ਖਰਚੇ ਲਈ ਤੇ ਲੋਕ ਮੈਨੂੰ ਛੇੜਦੇ ਵੀ ਆ ਵੀ ਚਾਹ ਵਾਲੀ ਕੁੜੀ ਚਾਹ ਵਾਲੀ ਕੁੜੀ ਮੈਨੂੰ ਸਕੂਲ 'ਚ ਵੀ ਛੇੜਦੇ ਸੀ ਤੇ ਮੈਂ ਇਹਨੂੰ ਹੀ ਆਪਣਾ ਬ੍ਰਾਂਡ ਬਣਾਉਣਾ। ਇਹੀ ਮੈਂ ਕੰਮ ਕਰਨਾ ਕੋਈ ਮੈਂ ਨੌਕਰੀ ਨਹੀਂ ਕਰਨੀ ਔਰ ਮੈਂ ਪੜ੍ਹਾਈ ਪੂਰੀ ਕਰਨੀ ਔਰ ਮੈਂ ਇਹਨੂੰ ਇੱਕ ਗੱਲ ਅੱਖੀ ਆ ਕਿ ਜ਼ਿੰਦਗੀ 'ਚ ਮੇਹਣੇ ਬਹੁਤ ਵੱਜਦੇ ਆ ਮੈਨੂੰ ਵੀ ਬੜੀ ਦੁਨੀਆ ਨੇ ਮਾਰੇ ਇਹ ਮੇਹਣਿਆਂ ਦੀ ਪ੍ਰਵਾਹ ਨਹੀਂ ਕਰਨੀ ਚਾਹੀਦੀ ਮਤਲਬ ਆਪਣਾ ਟੀਚਾ ਜਿਹੜਾ ਇੱਕ ਰੱਖਣਾ ਚਾਹੀਦਾ ਉਹਦੇ ਉੱਤੇ ਪਹਿਰਾ ਦੇਣਾ ਚਾਹੀਦਾ ਜੋ ਮਰਜ਼ੀ ਕੋ ਕਹੀ ਜਾਵੇ ਤੇ ਮਾਤਾ ਜੀ ਇਹਦੇ ਵੀ ਬਿਮਾਰ ਰਹਿੰਦੇ ਆ ਔਰ ਮਤਲਬ ਇਹ ਕੁਦਰਤੀ ਆ ਮੈਂ ਕਿਸੇ ਨੂੰ ਦੋਸ਼ ਨਹੀਂ ਦਿੰਦਾ ਵੀ ਕਿਸੇ ਦੇ ਪਿਓ ਦਾ ਕਸੂਰ ਆ ਕਿਸੇ ਦੀ ਮਾਂ ਦਾ ਕਸੂਰ ਆ ਕਿ 7-8 ਸਾਲ ਦੀ ਦਾ ਜਦੋਂ ਇਹ ਇਹਨਾਂ ਦੀ ਉਮਰ ਸੀਗੀ ਤੇ ਮਾਪੇ ਦਾ ਜਿਹੜਾ ਵਖਰੇਵਾ ਹੋ ਗਿਆ ਮੈਂ ਇਹਨਾਂ ਦੇ ਪਿਤਾ ਜੀ ਨੂੰ ਵੀ ਮਿਲ ਕੇ ਆਇਆ ਉਹ ਜੰਡੇਆਲੇ ਦੇ ਵਿੱਚ ਸੀਗੇ ਸੋ ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਮਾਂ ਪਿਓ ਅੱਡ ਹੁੰਦੇ ਆ ਨਾ ਉਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਬੱਚਿਆਂ ਦਾ ਹੁੰਦਾ ਔਰ ਬੱਚੇ ਜਿੰਨੇ ਪਰੇਸ਼ਾਨੀ ਦੇ ਵਿੱਚ ਉਹ ਗੁਜ਼ਰਦੇ ਆ ਜਿੰਨੇ ਬੱਚਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਉਹ ਅੱਜ ਤੁਹਾਡੇ ਸਾਹਮਣੇ ਆ ਔਰ ਇਸ ਬੱਚੀ ਨੂੰ ਕੱਲ ਮੈਂ ਫੋਨ ਕੀਤਾ ਸੀਗਾ ਤੇ ਮੈਂ ਪੁੱਛਿਆ ਸੀ ਤੈਨੂੰ ਚਾਹੀਦਾ ਕੀ ਕੀ ਆ ਇਹਨੇ ਛੋਟੀਆਂ ਛੋਟੀਆਂ ਲੋੜਾਂ ਮੈਂ ਦੱਸੀਆਂ ਸੀ ਓਮਨ ਚਾਹੀਦਾ ਫਰੈਅਰ ਚਾਹੀਦਾ ਜਿਹਦੇ ਵਿੱਚ ਉਹ ਚਿਪਸ ਬਣ ਜਾਂਦੇ ਆ ਗ੍ਰਿਲਰ ਚਾਹੀਦਾ ਇੱਕ ਬੈਟਰੀ ਚਾਹੀਦੀ ਆ ਤੇ ਇੱਕ ਆਈਸ ਬਾਕਸ ਚਾਹੀਦਾ ਮੇਰੇ ਖਿਆਲ 20 ਤੋਂ 25000 ਰੁਪਏ ਦਾ ਇਹ ਸਮਾਨ ਹੋਣਾ ਸੀਗਾ ਮੈਂ ਤੇ ਭਾਰੀ ਸੁਖਮਰਤ ਨੇ ਸਲਾਹ ਕੀਤੀ ਕਿ ਸਾਨੂੰ ਕੁਝ ਨਾ ਕੁਝ ਜਿਸ ਲੜਕੀ ਦਾ ਹੌਸਲਾ ਐਨਾ ਇਹ ਮਿਸਾਲ ਹੈ ਆਪਣੇ ਆਪ ਦੇ ਰੂਪ ਦੇ ਵਿੱਚ ਬਾਕੀ ਲੜਕੀਆਂ ਲਈ ਤੇ ਸਾਨੂੰ ਇਹਦੀ ਕੋਈ ਨਾ ਕੋਈ ਮਤ ਕਰਨੀ ਚਾਹੀਦੀ ਹੈ ਔਰ ਅਸੀਂ ਅੱਜ ਇਹਨੂੰ ਇੱਥੇ ਲੱਖ ਰੁਪਇਆ ਜਿਹੜਾ ਉਹ ਦੇ ਕੇ ਚੱਲੇ ਜਾਂਦੀ ਆ ਲੋੜਾਂ ਵਾਸਤੇ ਔਰ ਸਾਡੇ ਸ਼ਹਿਰ ਚ ਗੁੱਲੂ ਐਕਸਕਲੂਸਿਵ ਵਾਲੇ ਆ 5-6 ਸੂਟ ਉਹਨਾਂ ਇਹਦੇ ਲਈ ਭੇਜੇ ਨੇ ਆ ਸਾਰੋ ਮੇਰੇ ਨਾਲ ਆਇਆ ਉਹ ਰਾਸ਼ਨੇ ਦੇ ਲਈ ਲੈ ਆ ਪਰ ਜਿੱਥੋਂ ਤੱਕ ਵੀ ਜੋ ਸਾਡੇ ਕੋਲ ਹੋਇਆ ਅਸੀਂ ਇਹਦੇ ਲਈ ਕਰਨ ਦੀ ਕੋਸ਼ਿਸ਼ ਕੀਤੀ ਔਰ ਮੈਨੂੰ ਇਹਨੇ ਦੱਸਿਆ ਕਿ ਹੋਰ ਇਹਨੇ ਮੈਂ ਪੁੱਛਿਆ ਕੀ ਕੀ ਲੋੜਾਂ ਨੇ ਕਹਿੰਦੀ ਇੱਕ ਅਵਤਾਰ ਸਿੰਘ ਕੈਨੇਡਾ ਵਾਲੇ ਨੇ ਇੱਕ ਕਾਲਾ ਕਬੱਡੀ ਵਾਲੇ ਪਲੇਅਰ ਨੇ ਉਹਨਾਂ ਮੈਨੂੰ ਰੇੜੀ ਬਣਾ ਦਿੱਤੀ ਹੈ ਲੱਖ ਰੁਪਈਆ ਮੇਰੇ ਅਕਾਊਂਟ ਦੇ ਵਿੱਚ ਇਕੱਠਾ ਹੋ ਗਿਆ ਔਰ ਆਸਟ੍ਰੇਲੀਆ ਤੋਂ ਕੋ ਮਿਸਟਰ ਰੰਧਾਵਾ ਨੇ ਫੀਸ ਉਹਨਾਂ ਨੇ ਮੇਰੇ ਭਰਾ ਮੇਰੇ ਤੇ ਮੇਰੇ ਭਰਾ ਦੀ ਦੇ ਦਿੱਤੀ ਉਹਨਾਂ ਨੇ ਦਿੱਤੀ ਆ ਔਰ ਮੈਂ ਸਿਰਫ ਇੱਕੋ ਗੱਲ ਕਹਿਣਾ ਚਾਹਣਾ ਕਿ ਜਿੱਥੇ ਕਿਤੇ ਵੀ ਤੁਸੀਂ ਹੋ ਮੈਂ ਹਰ ਬੰਦੇ ਨੂੰ ਇੱਕ ਗੱਲ ਕਹਿਣਾ ਕਿ ਤੁਹਾਡੇ ਕੋਲ ਬਹੁਤ ਕੁਝ ਹੁੰਦਾ ਜਿਹੜਾ ਅਗਲੇ ਕੋਲ ਨਹੀਂ ਹੁੰਦਾ ਤੁਹਾਡਾ ਵਾਧੂ ਪਿਆ ਹੁੰਦਾ ਵਾ ਜਦੋਂ ਥੋੜੀ ਬਹੁਤੀ ਕਿਸੇ ਦੀ ਮਤ ਕੀਤੀ ਜਾਵੇ ਤੇ ਅਗਲੇ ਦਾ ਭਵਿੱਖ ਜਿਹੜਾ ਸੁਧਰ ਸਕਦਾ ਵਾ ਮੈਂ ਸਾਰੀਆਂ ਬੱਚੀਆਂ ਨੂੰ ਸਾਰੀਆਂ ਮੇਰੀਆਂ ਧੀਆਂ ਰਗੀਆਂ ਨੇ ਮੇਰੀਆਂ ਭੈਣਾਂ ਵਰਗੀਆਂ ਨੇ ਮੇਰੀ ਆਪਣੀ ਬੱਚੀ ਏਡੀ ਐ ਔਰ ਮੈਂ ਇੱਕ ਗੱਲ ਕਹਿਣਾ ਕਿ ਜਦੋਂ ਘਰ ਦੀਆਂ ਲੋੜਾਂ ਘਰ ਦੀਆਂ ਮਜਬੂਰੀਆਂ ਬਹੁਤ ਜ਼ਿਆਦਾ ਸਿਰ ਤੋਂ ਪਾਣੀ ਲੰਘ ਜਾਂਦਾ ਬੱਚੀਆਂ ਬਹੁਤ ਗਲਤ ਕੰਮਾਂ ਦੇ ਵਿੱਚ ਵੀ ਪੈ ਜਾਂਦੀਆਂ ਵਾ ਸਮਾਜ ਉਹਦਾ ਗਲਤ ਅਨਸਰ ਜਿਹੜੇ ਉਹਦਾ ਫਾਇਦਾ ਵੀ ਠਾਉਂਦੇ ਆ ਉਨ੍ਹਾਂ ਦੇ ਪ੍ਰਤੀ ਇਸ ਬੱਚੀ ਨੇ ਇੱਕ ਮਿਸਾਲ ਪੈਦਾ ਕੀਤੀ ਆ ਕਿ ਨਹੀਂ ਮੈਂ ਮਿਹਨਤ ਨਾਲ ਕੰਮ ਕਰਕੇ ਵਧੀਆ ਗੁਜ਼ਾਰਾ ਵੀ ਕਰ ਸਕਦੀ ਆ ਵਧੀਆ ਆਪਣੇ ਪਰਿਵਾਰ ਨੂੰ ਪਾਲ ਵੀ ਸਕਦੀ ਆ ਵਧੀਆ ਆਪਣੀ ਪੜ੍ਹਾਈ ਵੀ ਕਰ ਸਕਦੀ ਆ ਸੋ ਇਸ ਕਰਕੇ ਜਿੰਨੀ ਕੁ ਮੱਤ ਮੈਂ ਅੱਗੋਂ ਵੀ ਇਹਨੂੰ ਕਿਹਾ ਕਿ ਇਨ ਫਿਊਚਰ ਵੀ ਜੇ ਕਿਤੇ ਤੈਨੂੰ ਸਾਡੀ ਲੋੜ ਹੋਵੇ ਜ਼ਿੰਦਗੀ ਦੇ ਵਿੱਚ ਕਦੀ ਗਲਤ ਕੰਮ ਬਾਰੇ ਨਹੀਂ ਸੋਚਣਾ ਮिन्नੂ ਸੋਖ ਅਮਰਤ ਨੂੰ ਅਸੀਂ ਨੰਬਰ ਦੋਵੇਂ ਦੇ ਚੱਲੇ ਇਹਨੂੰ ਆਪਣਾ ਜਿੱਥੇ ਕਿਤੇ ਵੀ ਲੋੜ ਆ ਇੱਕ ਵਾਰੀ ਬਾਹ ਫੜ ਕੇ ਕਦੀ ਕਿਸੇ ਦੀ ਛੱਡੀ ਨਹੀਂ ਜਿੱਥੋਂ ਤੱਕ ਵੀ ਜਦੋਂ ਤੱਕ ਤੇਰੀ ਪੜ੍ਹਾਈ ਆ ਜਿੰਨਾ ਤੁਹਾਨੂੰ ਸਾਥ ਚਾਹੀਦਾ ਸੋ ਸਮਾਜ ਲਈ ਆਪਣੇ ਬੱਚਿਆਂ ਵਾਂਗੂ ਇਹਨਾਂ ਬੱਚਿਆਂ ਨੂੰ ਸਮਝ ਕੇ ਇੱਕ ਦੂਜੇ ਦਾ ਸਾਥ ਦਿਆ ਕਰੋ ਜੇ ਇਸ ਬੱਚੀ ਦੇ ਘਰ ਦਾ ਗੁਜ਼ਾਰਾ ਨਾ ਚੱਲੇ ਤੇ ਸਮਾਜ ਕਿੰਨਾ ਕਿਸੇ ਦਾ ਫਾਇਦਾ ਉਠਾ ਸਕਦਾ ਇਹਨਾਂ ਚੀਜ਼ਾਂ ਤੋਂ ਸਾਨੂੰ ਜਾਨੂ ਹੋਣਾ ਚਾਹੀਦਾ ਔਰ ਮਾਰੇ ਹਾਲਾਤ ਕਿਸੇ ਦੇ ਵੀ ਆ ਸਕਦੇ ਆ ਜੋ ਸਾਡੇ ਕੋਲ ਤਿਲ ਫੁੱਲ ਸੀਗਾ ਇਹਨੂੰ ਅਸੀਂ ਅੱਜ ਦੇਖ ਕੇ ਚੱਲੇ ਆ ਔਰ ਜਿੱਥੇ ਕਿਤੇ ਮੈਨੂੰ ਆਪਣੇ ਆਪ ਦੇ ਵਿੱਚ ਬੜਾ ਮਤਲਬ ਮਹਿਸੂਸ ਹੋਇਆ ਕਿ ਏਡੀ ਉਮਰ ਦੇ ਵਿੱਚ ਬੱਚੀ ਸਾਡੇ ਬੱਚੇ ਟੀਵੀ ਦੇਖਦੇ ਆ ਦੁਨੀਆ ਜ਼ਿੰਦਗੀ ਦੇ ਹਰ ਸ਼ੌਂਕ ਪੂਰੇ ਕਰਦੇ ਔਰ ਇਹ ਬੱਚੀ ਗਰਮੀ ਦੇ ਵਿੱਚ ਆ ਜੂਨ ਜਲਾਈਦਾ ਮਹੀਨਾ ਆਪਣੀ ਮਾਂ ਦੇ ਨਾਲ ਆਪਣੇ ਭਰਾ ਦੇ ਨਾਲ ਇੱਥੇ ਚਾਹ ਬਣਾ ਰਹੀ ਔਰ ਸਾਰਾ ਦਿਨ ਗਰਮੀ ਦੇ ਵਿੱਚ ਜਿਹੜੀ ਸੜ ਰਹੀ ਆ ਔਰ ਮੈਂ ਤੈਨੂੰ ਪੁੱਛਣਾ ਚਾਹੁੰਨਾ ਖੁਸ਼ ਕਿੰਨੀ ਗਿਆ ਝੂਠ ਨਹੀਂ ਮਾਰਨਾ ਦੱਸ ਕਿੰਨੀ ਖੁਸ਼ ਹੈ ਬਹੁਤ ਜ਼ਿਆਦਾ ਖੁਸ਼ ਹੈ ਖੁਸ਼ ਹੈ ਪੜਨਾ ਨਾ ਆਪਣਾ ਬ੍ਰਾਂਡ ਬਣਾਉਣਾ ਬਣਾਉਣਾ ਕੀ ਨਾਂ ਰੱਖਣਾ ਕੋਮਲ ਨਹੀਂ ਵੂਮਨ ਚਾਹ ਵੂਮਨ ਚਾਹ ਹਾਂਜੀ ਵੈਰੀ ਗੁੱਡ ਮੰਨ ਚਾਹੀਏ ਵਧੀਆ ਕੰਮ ਚਲਾਉਣਾ ਮਾਂ ਦਾ ਇਲਾਜ ਕਰਾਉਣਾ ਉਹ ਵੀ ਲੋਡ ਹੋਈ ਤੇ ਦੱਸ ਦੇਣੀ ਝਕਣਾ ਨਹੀਂ ਕੰਮ ਕਰਨਾ ਆਪਣਾ ਕੋਈ ਤੰਗ ਪਰੇਸ਼ਾਨ ਕਰੇ ਤਾਂ ਵੀ ਦੱਸ ਦੇਣਾ ਕੋਈ ਗੱਲ ਖੁਸ਼ ਹਣ ਸੂਟ ਸੁਹਾਣੇ ਨਵੇਂ ਨਹੀਂ ਸੁਹਾਣੇ ਸੁਹਾਣੇ ਮੰਮੀ ਨੂੰ ਸੁਆ ਕੇ ਦੇਣਾ ਹਾਂਜੀ ਇੱਕ ਚੀਜ਼ ਮੈਂ ਇਥੋਂ ਦੇ ਪ੍ਰਸ਼ਾਸਨ ਨੂੰ ਕਹਿਣੀ ਚਾਹੁੰਦਾ ਕਿ ਕੱਲਾ ਲੋਕਾਂ ਦਾ ਫਰਜ਼ ਨਹੀਂ ਹੁੰਦਾ ਇੱਕ ਦੂਜੇ ਦਾ ਸਾਥ ਦੇਣਾ ਤੁਹਾਡਾ ਫਰਜ਼ ਵੀ ਬਣਦਾ ਬੱਚੀ ਉਹ ਮਿਹਨਤ ਕਰ ਰਹੀ ਆ ਸਾਰਾ ਦਿਨ ਖੱਪ ਕੇ ਉਹ ਚਾਹ ਵੇਚ ਕੇ ਪੈਸੇ ਬਣਾਉਣ ਲਈ ਆ ਉਹ ਤੋਂ ਬਾਅਦ ਆਪਣੀ ਪੜ੍ਹਾਈ ਕਰਦੀ ਆ ਔਰ ਕੱਲ ਇਹਦੇ ਕੋ ਇਸ ਸਰੇ ਬਾਜ਼ਾਰ ਦੇ ਵਿੱਚ 15-20000 ਰੁਪਇਆ ਕੋਈ ਖੋਹ ਕੇ ਲੈ ਗਿਆ ਕਮ ਸੇ ਕਮ ਖੋਹਣ ਵਾਲਿਆਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ ਔਰ ਜਿਹੜੇ ਮਤਲਬ ਇੱਥੇ ਡਿਊਟੀ ਕਰਦੇ ਨੇ ਪੁਲਿਸ ਵਾਲੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਉਹਨਾਂ ਲੋਕਾਂ ਨੂੰ ਨਕੇਲ ਕੱਸੀ ਜਾਵੇ ਇਹਦੇ ਕੋ ਖੋਹ ਕੇ ਵਿਚਾਰੀ ਕੋ ਕੀ ਲੈਣਾ ਕੀ ਤੁਹਾਡਾ ਘਰ ਪਰ ਜੂਗਾ ਵਾਦ ਤੋਂ ਬਾਅਦ ਤੁਸੀਂ ਨਸ਼ਾ ਕਰ ਲੋਗੇ ਔਰ ਅਖੀਰ ਤੁਸੀਂ ਨਸ਼ਾ ਕਰਕੇ ਮਰ ਜਣਾ ਨਾ ਇਹਦੇ ਕੋ ਪੈਸੇ ਖੋਹ ਲਿਆ ਤੇ ਸ਼ਰਮ ਕਰੋ ਯਾਰ ਇਹਦੀ ਮਤ ਕਰਨੀ ਚਾਹੀਦੀ ਕਿ ਇਹਦੇ ਕੋ ਪੈਸੇ ਖੋਹ ਸੋ ਮੈਂ ਮੇਰੀ ਅਪੀਲ ਆ ਇਸ ਇਲਾਕੇ ਦੇ ਚੌਂਕੀਨ ਚਾਰਜ ਨੂੰ ਵੀ ਮੈਂ ਉਹਨਾਂ ਨੂੰ ਵੀ ਕਹਿ ਕੇ ਜਾਂਦਾ ਜਾਂਦਾ ਕਿ ਕੰਮ ਸੇ ਕੰਮ ਇਹੋ ਜਿਹੇ ਲੋਕਾਂ ਦਾ ਜਿਹੜੇ ਲੋੜਵੰਦ ਆ ਕੰਮ ਸੇ ਕੰਮ ਇਹਨਾਂ ਦੀ ਰਾਖੀ ਕੀਤੀ ਜਾਵੇ ਔਰ ਇਹਨਾਂ ਦਾ ਖਿਆਲ ਰੱਖਿਆ ਜਾਵੇ ਇਹਦੇ ਕੋ ਵੈਸੇ ਚੱਕਰ ਮਾਰ ਜਿਓ ਭਾਜੀ ਇਹਦਾ ਹੌਸਲਾ ਬਹੁਤ ਥਿੰਨੇ ਮਾਂ ਪੋਤੇ ਤੇ ਲੱਗੇ ਨੇ ਆ ਐਸਐਸਓ ਸਾਹਿਬ ਜਰ ਤੋਂ ਹੋਣ ਦੇ ਵਿੱਚ ਠੀਕ ਹੈ ਭਾਜੀ ਥੈਂਕ ਯੂ ਥੈਂਕ ਯੂ ਸਮਾਨ ਤੇਰਾ ਆ ਜਾਣਾ ਬਤ 25000 ਦਾ ਬਾਕੀ ਪੈਸੇ ਜਮ੍ਹਾਂ ਕਰਾ ਦੇ